ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਪਿੰਡ ਬੱਲੋ। ਇੱਥੇ ਬਾਬਾ ਬੂਲਾ ਜੀ ਦਾ ਧਾਰਮਿਕ ਅਸਥਾਨ ਹੈ ਤੇ ਨਾਲ ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ ਇਤਿਹਾਸਿਕ ਗੁਰੂ ਘਰ ਹੈ, ਜਿੱਥੇ ਗੁਰੂ ਸਾਹਿਬ ਨੇ ਇੱਥੇ ਆ ਕੇ ਰਾਤ ਕੱਟੀ ਸੀ। ਬਾਬਾ ਬੂਲਾ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਇੱਥੇ ਆਏ ਸੀ ਤੇ ਰਾਤ ਕੱਟੀ ਸੀ। ਆਪਾਂ ਦੇਖਦੇ ਹਾਂ ਇੱਥੋਂ ਦਾ ਇਤਿਹਾਸ ਕੀ ਆ। ਦੱਸਦੇ ਆ ਵੀ ਬਾਬਾ ਬੂਲਾ ਜੀ ਸ਼੍ਰੀ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਸੇਵਾ ਕਰਦੇ ਰਹੇ ਨੇ। ਜਦੋਂ 1688 ਦੇ ਵਿੱਚ ਮਹਿਰਾਜ ਵਿਖੇ ਲੱਲਾ ਬੇਗ ਨੇ 35,000 ਫੌਜ ਨਾਲ ਗੁਰੂ ਸਾਹਿਬ ਨਾਲ ਜੰਗ ਲੜੀ ਸੀ, ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਹਰਾ ਕੇ ਜਿੱਤ ਪ੍ਰਾਪਤ ਕੀਤੀ ਸੀ। ਤੇ ਉਸ ਟਾਈਮ ਵਿੱਚ ਗੁਰੂ ਦੇ ਬਹੁਤ ਸਾਰੇ ਜਿਹੜੇ ਸਿੰਘ ਸੀ, ਸਿੱਖ ਸੀ, ਉਹ ਜ਼ਖਮੀ ਹੋ ਗਏ ਸੀ, ਜਿਨ੍ਹਾਂ ਦੀ ਬਾਬਾ ਬੂਲਾ ਜੀ ਨੇ ਬਹੁਤ ਸੇਵਾ ਕੀਤੀ ਸੀ। ਬਾਬਾ ਬੂਲਾ ਜੀ ਉਸ ਟਾਈਮ ਸਿਰ ਦੇ ਉੱਪਰ ਹਾਰਾ ਰੱਖਦੇ ਤੇ ਹਾਰੇ ਦੇ ਵਿੱਚ ਮਘਦੇ ਹੋਏ ਅੰਗਿਆਰ ਰੱਖਦੇ ਤੇ ਵਿੱਚ ਗਰਮ ਦੁੱਧ ਦੀ ਕਾੜ੍ਹਨੀ ਰੱਖ ਕੇ ਤੁਰ ਕੇ ਜਾਂਦੇ ਤੇ ਉੱਥੇ ਸਿੱਖਾਂ ਨੂੰ ਦੁੱਧ ਪਿਲਾਉਂਦੇ, ਜਿਹਦੇ ਕਰਕੇ ਗੁਰੂ ਸਾਹਿਬ ਬਹੁਤ ਖੁਸ਼ ਹੋਏ ਉਹਨਾਂ ਦੀ ਸੇਵਾ ਤੋਂ। ਤੇ ਬਾਬਾ ਬੂਲਾ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਨੇ ਇਸ ਜਗ੍ਹਾ ਤੇ ਆ ਕੇ ਰਾਤ ਕੱਟੀ ਤੇ ਇੱਥੇ ਚਰਨ ਪਾਏ, ਜਿੱਥੇ ਅੱਜ ਇਹ ਇਤਿਹਾਸਿਕ ਗੁਰੂ ਘਰ ਮੌਜੂਦ ਹੈ। ਆਪਾਂ ਗੁਰੂ ਘਰ ਦਰਸ਼ਨ ਕੀਤੇ ਤੇ ਇਹ ਬਾਬਾ ਬੂਲਾ ਜੀ ਦਾ ਅਸਥਾਨ ਹੈ, ਜਿੱਥੇ ਸੰਗਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੀਆਂ ਨੇ, ਨਮਸਤਕ ਹੁੰਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਬਾਬਾ ਬੂਲਾ ਜੀ ਦੇ ਅਸਥਾਨ ਤੇ ਨਮਸਤਕ ਹੁੰਦੀਆਂ ਨੇ। ਇਹ ਇੱਥੇ ਇਤਿਹਾਸ ਲਿਖਿਆ ਹੋਇਆ ਜੀ। ਤੇ ਇਹ ਅੰਦਰ ਆਪਾਂ ਦੇਖਦੇ ਹਾਂ ਉਹਨਾਂ ਦਾ ਅਸਥਾਨ ਬਣਿਆ ਹੋਇਆ। ਇੱਥੇ ਲੋਕਾਂ ਦੀਆਂ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਨੇ। ਜਦੋਂ ਕਿਸੇ ਦੇ ਮਤਲਬ ਕਾਕਾ ਹੁੰਦਾ, ਬੇਟਾ ਹੁੰਦਾ, ਤਾਂ ਉਹ ਇੱਥੇ ਨਿੰਮ ਚੜ੍ਹਾ ਕੇ ਜਾਂਦੇ ਨੇ। ਜਿਵੇਂ ਜਿਵੇਂ ਲੋਕ ਇੱਥੇ ਸੁੱਖਾਂ ਸੁੱਖਦੇ ਨੇ, ਉਸ ਤੋਂ ਬਾਅਦ ਫਿਰ ਸੁੱਖਾਂ ਦੇਣ ਆਉਂਦੇ ਨੇ। ਦੇਖੋ ਜੀ, ਇਹ ਸਥਾਨ ਹੈ ਬਾਬਾ ਬੂਲਾ ਜੀ ਦਾ। ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਅੜੀਸਰ ਸਾਹਿਬ। ਇਹ ਬਾਬਾ ਬੂਲਾ ਜੀ ਤੋਂ ਗੁਰਦੁਆਰਾ ਅੜੀਸਰ ਸਾਹਿਬ 15 ਕਿਲੋਮੀਟਰ ਦੂਰ ਰਹਿ ਜਾਂਦਾ ਹੈ। ਤੇ ਆਪਾਂ ਗੁਰਦੁਆਰਾ ਅੜੀਸਰ ਸਾਹਿਬ ਦੇ ਹੁਣ ਦਰਸ਼ਨ ਕਰਾਂਗੇ। ਗੁਰਦੁਆਰਾ ਅੜੀਸਰ ਸਾਹਿਬ ਇਤਿਹਾਸ ਦੱਸਦਾ ਵੀ ਨੌਵੀਂ ਪਾਤਸ਼ਾਹੀ ਧੰਨ ਧੰਨ ਸਾਹਿਬ ਗੁਰੂ ਤੇਗ ਬਹਾਦਰ ਜੀ 1665 ਈਸਵੀ ਨੂੰ ਜਦੋਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਾਲਵਾ ਖੇਤਰ ਦੀ ਧਰਮ ਪ੍ਰਚਾਰ ਯਾਤਰਾ ਕਰਦੇ ਹੋਏ ਪਿੰਡ ਹਟਿਆਈਆਂ ਪਹੁੰਚੇ, ਤਾਂ ਉਸ ਸਮੇਂ ਪਿੰਡ ਹੰਡਿਆਈਆਂ ਤੋਂ ਜਦੋਂ ਪਿੰਡ ਧੌਲਾ ਵੱਲ ਨੂੰ ਚੱਲ ਪਏ ਤਾਂ ਅਚਾਨਕ ਗੁਰੂ ਸਾਹਿਬ ਦਾ ਘੋੜਾ ਅੜੀ ਪੈ ਗਿਆ, ਤਾਂ ਉਹ ਅੱਗੇ ਨਹੀਂ ਵਧ ਰਿਹਾ ਸੀ। ਤਾਂ ਸੰਗਤਾਂ ਨੇ ਕਾਰਨ ਪੁੱਛਿਆ ਤਾਂ ਗੁਰੂ ਸਾਹਿਬ ਨੇ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ, ਜਿਸ ਕਰਕੇ ਘੋੜਾ ਅੱਗੇ ਨਹੀਂ ਜਾ ਰਿਹਾ। ਤਾਂ ਗੁਰੂ ਸਾਹਿਬ ਨੇ ਉਸ ਟਾਈਮ ਬਚਨ ਕੀਤੇ ਸੀ ਵੀ ਇਸ ਥਾਂ ਤੇ ਇੱਥੋਂ ਦੇ ਲੋਕ ਵੀ ਸ਼ਰਧਾਲੂ ਬਣਨਗੇ ਤੇ ਗੁਰੂ ਘਰਾਂ ਦੀ ਬਹੁਤ ਸੇਵਾ ਕਰਿਆ ਕਰਨਗੇ। ਤਾਂ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੋ ਵੀ ਇੱਥੇ ਪ੍ਰੇਮ ਭਾਵ ਨਾਲ ਸੇਵਾ ਕਰਿਆ ਕਰੂਗਾ ਤੇ ਗੁਰੂ ਦੀ ਮਰਿਆਦਾ ਅਨੁਸਾਰ ਉਸਦੇ ਕਾਰਜ ਪੂਰੇ ਹੋਣਗੇ। ਲੋਕ ਦੱਸਦੇ ਨੇ ਕਿ ਇੱਥੇ ਅੜੇ ਹੋਏ ਕੰਮ ਨਿਕਲਦੇ ਨੇ, ਇਸ ਕਰਕੇ ਇੱਥੇ ਬਹੁਤ ਭਾਰੀ ਇਕੱਠ ਹੁੰਦਾ ਹੈ। ਤੇ ਆਪਾਂ ਵੀ ਗੁਰੂ ਘਰ ਦੇ ਦਰਸ਼ਨ ਕਰਨ ਆਏ ਤੇ ਆਪਾਂ ਚਾਹ ਦਾ ਲੰਗਰ ਛਕਿਆ, ਨਾਲ ਆਪਾਂ ਨੂੰ ਪ੍ਰਸ਼ਾਦ ਮਿਲਿਆ ਜੀ। ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ, ਬੈਕ ਸਾਈਡ ਦੇਖਿਆ, ਇੱਥੇ ਲੰਗਰ ਪ੍ਰਸ਼ਾਦੇ ਤਿਆਰ ਹੁੰਦੇ ਨੇ ਜੀ। ਗੁਰਦੁਆਰਾ ਸਾਹਿਬ ਦੀ ਬਹੁਤ ਮਾਨਤਾ ਹੈ। ਦੇਖੋ ਜੀ, ਇੱਥੇ ਇਤਿਹਾਸ ਲਿਖਿਆ ਹੋਇਆ ਹੈ। ਆਪਾਂ ਵੀਡੀਓ ਦੇ ਐਂਡ ਤੇ ਇਤਿਹਾਸ ਦੀ ਫੋਟੋ ਪੇਸਟ ਕਰ ਦਾਂਗੇ, ਉਹ ਤੁਸੀਂ ਪੜ੍ਹ ਸਕਦੇ ਹੋ ਇੱਥੋਂ ਦਾ ਇਤਿਹਾਸ ਪੂਰਾ। ਤੇ ਆਪਾਂ ਥੋੜਾ ਟਾਈਮ ਬੈਠ ਕੇ ਸਿਮਰਨ ਕੀਤਾ। ਉਸ ਤੋਂ ਬਾਅਦ ਫਿਰ ਆਪਾਂ ਵਾਪਸ ਚਾਲੇ ਪਾਏ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।